ਇਹ ਦਿਲ ਦੀਆਂ ਗੱਲਾਂ ਸਾਡੇ ਨਾਲ ਤੂੰ ਕਰ ਮੁਟਿਆਰੇ ਨੀ, ਗਵਾਂਢੀਆਂ ਨਾਲ ਕਾਹਤੋਂ ਕਰਦੀ ਏ ਨਾਰੇ ਨੀ। ਯਾਰ, ਤੁਹਾਡੇ ਦੋਵਾਂ ਦਾ ਮੂੰਹ ਵੇਖ ਕੇ ਮੈਨੂੰ ਇੱਕ ਕੰਮ ਚੇਤੇ ਆ ਗਿਆ ਜੇ। ਜੇ ਕਰੋਗੇ ਤੇ ਹਾਂ ਕਰ ਦੋ ਤੇ ਮੈਂ ਉੱਥੇ ਗੱਲ ਕਰ ਲੈਨਾ ਆ।
ਵੀਰ, ਕਰਾਂਗੇ, ਕਿਹੜਾ ਕੰਮ ਹੈਗਾ ਵਾ?
ਆ ਬਹਿ ਇੱਕ ਡੰਡੇ ਤੇ ਪੋ।
ਤੂੰ ਅੱਗੇ ਬਹਿ।
ਕੰਮ ਤੋਂ ਝਿਜਕਣਾ ਨਹੀਂ ਆ। ਵੇਖੋ, ਮਿਹਨਤ ਮਜ਼ਦੂਰੀ ਸਾਡੇ ਬਜ਼ੁਰਗਾਂ ਨੇ ਸਿਖਾਇਆ, ਕਰਨੀ ਤੇ ਕਰਨੀ ਆ।
ਪਰ ਕੰਮ ਕੀ ਹੈਗਾ ਵਾ?
ਜਿਹੜੇ ਘਰ ਮੈਂ ਰਹਿਣਾ ਨਾ, ਉਹ ਗੋਰੀ ਦਾ ਘਰ ਆ। ਉਹਦਾ ਘਰ ਵਾਲਾ ਵਿਚਾਰਾ ਮਰ ਗਿਆ, ਬੁੱਢਾ ਸੀ। ਉਹ ਹੁਣ ਰੋਂਦੀ ਬਹੁਤ ਆ। ਤੇ ਜਿਹੜਾ ਗੋਰੀ ਦਾ ਸਾਥ ਦਿੰਦਾ ਹੁੰਦਾ ਸੀ ਨਾ ਨਾਲ ਰੋਣ ਦੇ ਵਿੱਚ, ਉਹ ਵੀ ਹੁਣ ਮਰ ਗਿਆ ਆ। ਉਹ ਜਿਹੜਾ ਮਰ ਗਿਆ, ਉਹਦੀ ਜਗ੍ਹਾ ਤੇ ਤੁਸੀਂ ਦੋਵਾਂ ਨੇ ਗੋਰੀ ਦਾ ਸਾਥ ਦੇਣਾ, ਕਿਉਂਕਿ ਗੋਰੀ ਨੂੰ ਹੌਕਾ ਜਿਹਾ ਪੈਂਦਾ ਹੁੰਦਾ, ਰੋਂਦੀ ਹੁੰਦੀ ਰਾਤ ਨੂੰ।
ਭਾਜੀ, ਸਾਥ ਕੌਣ ਉਹਦਾ ਭਰਾ ਦਿੰਦਾ ਸੀ?
ਨਹੀਂ, ਨਹੀਂ।
ਕੋਈ ਰਿਸ਼ਤੇਦਾਰ ਸੀ?
ਨਹੀਂ, ਨਹੀਂ, ਉਹਦਾ ਕੁੱਤਾ ਸੀ। ਉਹਦੀ ਜਗ੍ਹਾ ਹੁਣ ਤੁਸੀਂ ਰੋਣਾ ਆ। ਏਦਾਂ ਕਰਨਾ ਏ। ਦੋ ਕੁ ਦਿਨ ਮੈਂ ਕੀਤਾ ਸੀ, ਮੈਨੂੰ ਕਿਰਾਇਆ ਛੱਡਤਾ ਉਹਨੇ। ਹੁਣ ਬਾਕੀ ਮੇਰੇ ਕੋਲ ਵੀ ਨਹੀਂ ਰੋਇਆ ਜਾਂਦਾ ਇੰਨਾ, ਤੁਸੀਂ ਰੋਵੋ ਉਹਦੀ ਥਾਂ ਤੇ। ਪੈਸੇ ਹੈ ਸਾਲੇ ਮੋਗਲੀ ਜੇ, ਏਦਾਂ ਨਹੀਂ ਕਰਨਾ, ਗਲੇ 'ਚ ਖਿੱਚੋ। ਨਹੀਂ, ਗਲਤ ਕਰ ਰਿਹਾ, ਤੇਰਾ ਊ ਮਾੜਾ ਆ।
ਪਰਾਂ ਸੁੱਟ ਇਹਨੂੰ ਸਾਲੇ ਨੇ, ਜੰਗਲੀ ਜਾਨਵਰ ਬਣਾ ਕੇ ਰੱਖਤਾ, ਊਂ ਕਰਾਈ ਜਾਂਦਾ ਸਾਡੇ ਕੋਲ।
ਅਸੀਂ ਨਹੀਂ ਕਰਨਾ ਕੁਰਨਾ, ਕਿਹਦੇ ਚੱਕਰਾਂ 'ਚ ਪਾਤਾ ਸਾਨੂੰ ਯਾਰ ਤੂੰ?
ਛੋਟੇ ਵੀਰ, ਹੁਣ ਬੈਠੇ ਬਿਠਾਏ ਉਤਰ ਗਏ ਜੇ, ਮੈਂ ਵੇਖੋ ਮੂੰਹ ਮੰਗੇ ਪੈਸੇ ਦੇ ਰਿਹਾ, ਗੋਰੀ ਦਾ ਸਾਥ ਦੇਣਾ ਆਪਾਂ।